ਧਨਾਸਰੀ ਮਹੱਲਾ ਪੰਜਵਾ। ਤ੍ਰਿਪਤ ਭਈ ਸਚ ਭੋਜਨ ਖਾਇਆ।
ਸਾਧ ਸੰਗਤ ਜੀ, ਦੁਨੀਆ ਦੇ ਲੱਖਾਂ ਪਦਾਰਥ ਖਾ ਕੇ ਤ੍ਰਿਸ਼ਨਾ ਨਹੀਂ ਲੋਕਾਂ ਦੀ ਨਿਵਰਤ ਹੁੰਦੀ। ਜਿਨ੍ਹਾਂ ਨੂੰ ਸਤਨਾਮ ਰੂਪੀ ਭੋਜਨ ਨੂੰ ਖਾਧਾ ਨਾ, ਖੁਰਾਕ ਨੂੰ, ਉਹਨਾਂ ਦੀ ਬਿਰਤੀ ਐਸੀ ਤ੍ਰਿਪਤ ਹੋ ਗਈ ਹੈ, ਉਹਨਾਂ ਨੂੰ ਦਿਵ ਭੋਗਾਂ ਦੀ, ਦਿਵ ਪਦਾਰਥਾਂ ਦੀ ਕੋਈ ਲੋੜ ਨਹੀਂ ਰਹੀ ਕਿਸੇ ਪ੍ਰਕਾਰ ਦੀ।
ਮਨ ਤਨ ਰਸਨਾ ਨਾਮ ਧਿਆਇਆ।
ਇਹ ਮਹਾਰਾਜ ਸੱਚਾ ਭੋਜਨ ਕਿਵੇਂ ਖਾਧਾ ਹੈ? ਕਹਿੰਦੇ ਮਨ ਕਰਕੇ, ਤਨ ਕਰਕੇ ਮਹਾਰਾਜ ਸਾਹਿਬ ਦੇ ਤੇ ਰਸਨਾ ਕਰਕੇ ਨਾਮ ਨੂੰ ਧਿਆਇਆ ਹੈ। ਰਸਨਾ 'ਚ ਵੀ ਪ੍ਰਭ ਜੀ ਵਸੇ ਸਾਧ ਕੀ ਰਸਨਾ, ਤਨ ਵਿੱਚ ਵੀ ਗੁਰਮੁਖ ਰੋਮ ਰੋਮ ਹਰ ਧਿਆਵੈ, ਤੇ ਮਨ ਵਿੱਚ ਵੀ ਹਰ ਵਕਤ ਮਨ ਮਾਹਿ ਜਾਪ ਭਗਵੰਤ, ਗੁਰ ਪੂਰੇ ਦਿਓ ਮੰਤ। ਇਸ ਪ੍ਰਕਾਰ ਮਨ ਨਾਲ ਵੀ ਜਾਪ ਕਰਨਾ ਜਪਾ ਜਾਪ, ਤਨ ਨਾਲ ਵੀ ਰੋਮਾਂ ਰੋਮਾਂ 'ਚ Simran ਕਰਨਾ, ਰਸਨਾ ਨਾਲ ਵੀ Kirtan ਗਾਉਣਾ ਰਸਾ ਕੇ, ਇਉਂ ਨਾਮ ਨੂੰ ਧਿਆਉਣਾ ਕੀਤਾ ਹੈ।
ਜੀਵਨਾ ਹਰ ਜੀਵਨਾ।
ਹੇ ਭਾਈ, ਜ਼ਿੰਦਗੀਆਂ ਦੁਨੀਆ 'ਚ ਕਿਸੇ ਨੇ ਸ਼ਰਾਬ ਪੀਣ ਜ਼ਿੰਦਗੀ ਲਾਤੀ, ਕਿਸੇ ਨੇ ਚਾਹ ਦੀਆਂ ਪਿਆਲੀਆਂ ਪੀਣ 'ਚ ਜ਼ਿੰਦਗੀ ਲਾ ਛੱਡੀ ਹੈ, ਕਿਸੇ ਨੇ ਮਾਂਸ ਖਾਣ 'ਚ ਜ਼ਿੰਦਗੀ ਲਾ ਛੱਡੀ ਹੈ, ਕਿਸੇ ਨੇ ਮੁਕੱਦਮੇ ਬਾਜ਼ੀਆਂ 'ਚ ਜੀਵਨ ਲਾ ਛੱਡਿਆ ਹੈ, ਕਿਸੇ ਨੇ ਵਿਕਾਰਾਂ ਦੇ ਭੋਗਣ ਜੀਵਨ ਲਾ ਛੱਡਿਆ ਹੈ। ਇਹ ਕੋਈ ਜੀਵਨ ਨਹੀਂ, ਇਹ ਤਾਂ ਗਿਰਾਵਟ ਵਾਲੀਆਂ ਗੱਲਾਂ ਹਨ। ਜੀਵਨਾ ਹਰ ਜੀਵਨਾ, ਹੇ ਭਾਈ, ਹਰੇਕ ਜੀਵਨਾਂ ਵਿੱਚੋਂ ਇਹ ਜੀਵਨ ਹੈ ਜੋ ਹਰੀ ਜੀਵਨ ਰੂਪ ਦੀ ਪ੍ਰਾਪਤੀ ਕਰਨੀ ਹੈ।
ਜੀਵਨ ਹਰ ਜਪ ਸਾਧ ਸੰਗ।
ਜੀਵਨ ਜੋ ਚੇਤਨ ਬ੍ਰਹਮ ਹੈ, ਸਾਧ ਸੰਗਤ ਮਿਲ ਕੇ ਉਸ ਹਰੀ ਦਾ ਜਿਹੜਾ ਜਾਪ ਕਰਨਾ, ਇਹ ਜ਼ਿੰਦਗੀ ਹੈ। ਬਾਕੀ ਜ਼ਿੰਦਗੀਆਂ ਨਹੀਂ ਹਨ। ਜੋ ਕਿਸੇ ਨੇ ਹਰੇਕ ਪ੍ਰਕਾਰ ਦੇ ਜੀਵਨ ਜ਼ਿੰਦਗੀਆਂ ਮੰਨੀਆਂ, ਉਹ ਜੀਵਨ ਨਹੀਂ। ਹਰੀ ਦੀ ਪ੍ਰਾਪਤੀ ਕਰਕੇ ਜਿਹੜਾ ਜਿਉਂਦੇ ਹੋਣਾ, ਇਹ ਜੀਵਨ ਹੈ। ਸਾਧ ਸੰਗਤ ਮਿਲ ਕੇ ਪਰਮੇਸ਼ਰ ਨੂੰ ਜਪਣਾ।
ਰਹਾਉ ਅਨਕ ਪ੍ਰਕਾਰੀ ਬਸਤਰ ਓਢਾਏ।
ਉਹਨਾਂ ਨੂੰ ਅਨੇਕ ਪ੍ਰਕਾਰ ਦੇ ਰੇਸ਼ਮ ਦੇ, ਟਸਰ ਦੇ, ਮਲਮਲ ਦੇ ਅਨੇਕ ਪ੍ਰਕਾਰ ਦੇ ਬਸਤਰ ਉਹਨਾਂ ਨੇ ਸੂਤੀ, ਰੇਸ਼ਮੀ ਸਭ ਹੰਢਾ ਲਏ ਸਮਝੋ।
ਅਨ ਦਿਨ Kirtan ਹਰ ਗੁਣ ਗਾਏ।
ਜਿਨ੍ਹਾਂ ਰਾਤ ਨੇ ਹਰੀ ਦੇ Kirtan ਨੂੰ, ਗੁਣ ਗੁਣਾਂ ਨੂੰ Kirtan 'ਚ ਪਾ ਕੇ ਗਾਉਣਾ ਕੀਤਾ ਹੈ, ਉਹਨਾਂ ਸਾਰੇ ਅਨੇਕ ਤਰ੍ਹਾਂ ਦੇ ਬਸਤਰ ਪਹਿਰ ਲਏ ਹੈ। ਮਹਾਰਾਜ ਨੇ ਕਿਹਾ ਜਿਸ ਪ੍ਰਕਾਰ ਬਚਨ ਕੀਤੇ ਹੈ, ਰਤਾ ਪਹਿਨਣ ਮਨ ਰਤਾ, ਸੁਪੇਦੀ ਸਤਦਾਨ, ਨੀਲੀ ਸਿਆਹੀ ਕਦਾ ਕਰਨੀ, ਪਹਿਰਨ ਪੈਰ ਧਿਆਨ। ਰਤਾ ਪਹਿਨਣ ਮਨ ਰਤਾ, ਜਿਹੜਾ ਵਾਹਿਗੁਰੂ ਜੀ ਮਨ ਰੰਗਿਆ, ਇਹ ਲਾਲ ਪੁਸ਼ਾਕਾ ਪਹਿਰਿਆ ਹੋਇਆ ਹੈ। ਅਤੇ ਸੁਪੇਦੀ ਸਤ ਧਿਆਨ, ਸਤਦਾਨ ਜਿਹੜਾ ਸਤ ਦਾ ਦਾਨ ਗਿਆਨ ਜਾਣਨਾ ਹੈ, ਉਪਦੇਸ਼ ਦੇਣਾ ਹੈ, ਇਹ ਸਫੇਦ ਪੁਸ਼ਾਕ ਪਹਿਰੀ ਹੋਈ ਹੈ। ਨੀਲੀ ਸਿਆਹੀ ਕਦਾ ਕਰਨੀ, ਨੀਲੀ ਇਹ ਪੁਸ਼ਾਕ ਹੈ ਜਿਹੜੀ ਸਿਆਹੀ ਪਾਪਾਂ ਦੀ ਕੱਟਣਾ ਕੀਤੀ ਅੰਦਰੋਂ। ਪੈਰਨ ਪੈਰ ਧਿਆਨ, ਜੋ ਮਾਰੋ ਚਰਨਾਂ ਦਾ ਧਿਆਨ ਹੈ, ਪੈਰਨ ਅੰਦਰਖਾ ਚੋਲਾ ਪਹਿਰਿਆ ਹੋਇਆ ਹੈ। ਇਸ ਪ੍ਰਕਾਰ ਦੀਆਂ ਉਹਨਾਂ ਨੇ ਸਾਰੀਆਂ ਪੁਸ਼ਾਕਾਂ ਪਹਿਰ ਲਈਆਂ, ਓਢ ਲਈਆਂ ਹਨ।
ਅਨਕ ਪ੍ਰਕਾਰੀ ਬਸਤਰ ਓਢਾਏ।
ਅਨੇਕ ਪ੍ਰਕਾਰ ਦੇ ਬਸਤਰ ਉਹਨਾਂ ਓਢ ਲਏ ਹੈ, ਪਹਿਰ ਲਏ, ਉੱਤੇ ਲੈ ਲਏ ਹਨ ਦੁਸ਼ਾਲੇ ਆਦਿਕ।
ਅਨ ਦਿਨ Kirtan ਹਰ ਗੁਣ ਗਾਏ।
ਜਿਨ੍ਹਾਂ ਰਾਤ ਨੇ ਹਰੀ ਅਕਾਲ ਪੁਰਖ ਦਾ Kirtan ਗਾਇਆ ਹੈ, ਉਹ ਨਗਨ ਫਿਰਤ ਰੰਗ ਏਕੇ ਉਹ ਸੋਭਾ ਪਾਏ। ਜੇ ਉਹ ਸਰੀਰ ਕਰਕੇ ਨੰਗੇ ਵੀ ਹੈ, ਪਰ ਇੱਕ ਦੇ ਰੰਗ 'ਚ ਉਹ ਫੇਰ ਵੀ ਸੋਭਾ ਪਾਉਂਦੇ ਹੈ। ਭਗਤ ਜਨਾਂ ਕਾ ਲੂੰਗਰਾ ਉਹ ਨਗਨ ਨਾ ਹੋਈ। ਭਗਤਾਂ ਜਨਾਂ ਦਾ ਲੂਆਂ ਦਾ ਗਲਿਆ ਹੋਇਆ ਭਾਵੇਂ ਭੂਰੇ ਦਾ ਲੜ ਹੋਵੇ, ਉਹਨੂੰ ਪਹਿਰ ਕੇ ਵੀ ਕਾਮ ਕ੍ਰੋਧ ਨੰਗਾ ਨਹੀਂ ਕਰ ਸਕਦੇ, ਬੇਪਤ ਨਹੀਂ ਕਰ ਸਕਦੇ। ਅਤੇ ਸਾਗਤ ਸਿਰ ਪਾਉ ਰੇਸ਼ਮੀ ਪੈਰ ਪੈਦ ਖੋਈ। ਸਾਗਤਾਂ ਕੋਲ ਜੇ ਸਿਰੋਂ ਪਾਉ ਰੇਸ਼ਮ ਦੇ ਵੀ ਮਿਲਣ, ਪਹਿਰ ਕੇ ਫੇਰ ਵੀ ਬਕਾਰੀ ਚਿੱਤ ਹੋਣਾ, ਆਪਦੀ ਇੱਜ਼ਤ ਹੀ ਗਵਾਉਣੀ ਹੈ। ਇਸ ਕਰਕੇ ਸੰਗਤ ਦਾ ਜੋ ਗੁਣ ਹੈ ਇਹ ਸਭ ਤੋਂ ਵੱਡਾ ਉੱਚਾ ਹੈ।
ਹਸਤੀ ਰਥ ਅਸ ਅਸਵਾਰੀ।
ਉਹਨਾਂ ਹਾਥੀਆਂ ਦੀ ਵੀ ਸਵਾਰੀਆਂ ਕਰ ਲਈਆਂ ਹਨ, ਉਹਨਾਂ ਰਥਾਂ ਦੀਆਂ ਸਵਾਰੀਆਂ ਵੀ ਕਰ ਲਈਆਂ ਹਨ, ਉਹਨਾਂ ਨੇ ਘੋੜਿਆਂ ਦੀਆਂ ਸਵਾਰੀਆਂ ਵੀ ਕਰ ਲਈਆਂ ਹਨ, ਉਹਨਾਂ ਅਸਵਾਰੀ ਸੁਖ ਪਾਲਕੀਆਂ ਦੀਆਂ ਸਵਾਰੀਆਂ ਵੀ ਕਰ ਲਈਆਂ ਹਨ।
ਹਰ ਕਾ ਮਾਰਗ ਹਿਰਦੈ ਨਿਹਾਰੀ।
ਜਿਨ੍ਹਾਂ ਨੇ ਹਰੀ ਦਾ ਮਾਰਗ ਹਿਰਦੇ ਅੰਦਰ ਹੈ, ਅਗਮ ਰੂਪ ਕਾ ਮਨ ਮੈਂ ਠਾਨਾ। ਅਗਮ ਰੂਪ ਦਾ ਥਾਂ ਮਨ ਵਿੱਚੋਂ ਖੋਜ ਕਰਨੀ ਉਸ ਪਰਮੇਸ਼ਰ ਦੀ। ਮਨ ਮੈਂ ਆ ਮਨ ਆਪਣੇ ਮਾਹੈ। ਜਿਹਨਾਂ ਮਨ ਵਿੱਚ ਪਰਮੇਸ਼ਰ ਦਾ ਰਸਤਾ ਸਮਝਿਆ ਨਾ, ਭਗਤੀ ਸਹਿਤ ਗਿਆਨ, ਉਹਨਾਂ ਨੇ ਸਾਰੀਆਂ ਸਵਾਰੀਆਂ ਕਰ ਲਈਆਂ। ਹਸਤੀ ਉਹਨਾਂ ਨੇ ਸਾਧ ਸੰਗਤ ਜੀ ਘੋੜੇ ਆ ਜਿਹੜਾ ਸਰਬਣ ਗਿਆਨ ਹੈ, ਜਿਹੜਾ ਮੰਨਣਾ ਰਥਾਂ ਦੀ ਸਵਾਰੀ ਹੈ, ਅਤੇ ਸਾਧ ਸੰਗਤ ਜਿਹੜਾ ਨਿਧਿਆਸਨਾ ਹੈ ਇਹ ਹਸਤੀ ਹਾਥੀਆਂ ਦੀ ਸਵਾਰੀ ਹੈ, ਤੇ ਜਿਹੜਾ ਤਤੁੰਗ ਦਾ ਸੋਧਨਾ ਹੈ ਇਹ ਸੁਖ ਪਾਲਕੀਆਂ ਦੀ ਸਵਾਰੀ ਹੈ। ਇਉਂ ਸਾਰੇ ਗੁਣ ਉਹਨਾਂ 'ਚ ਆ ਗਏ। ਹਰੀ ਦਾ ਮਾਰਗ ਹਿਰਦੇ ਜਿਨ੍ਹਾਂ ਨੇ ਧਿਆਨ ਦੁਆਰਾ ਵੇਖਿਆ ਹੈ।
ਹਰ ਕਾ ਮਾਰਗ ਹਿਰਦੈ ਨਿਹਾਰੀ।
ਹਰੀ ਦਾ ਮਾਰਗ ਭਗਤੀ ਸਹਿਤ ਗਿਆਨ ਜਿਨ੍ਹਾਂ ਨੇ ਹਿਰਦੇ 'ਚ ਵੇਖਣਾ ਕੀਤਾ ਹੈ।
ਮਨ ਤਨ ਅੰਤਰ ਚਰਨ ਧਿਆਇਆ।
ਜਿਨ੍ਹਾਂ ਨੇ ਮਨ ਕਰਕੇ ਤਨ ਕਰਕੇ ਅੰਦਰ ਮਹਾਰਾਜ ਦੇ ਚਰਨਾਂ ਨੂੰ ਜਾਣ ਕੇ ਧਿਆਉਣਾ ਕੀਤਾ ਹੈ।
ਹਰ ਸੁਖ ਨਿਧਾਨ ਨਾਨਕ ਦਾਸ ਪਾਇਆ।
ਸਤਿਗੁਰੂ ਜੀ ਕਹਿੰਦੇ ਉਹ ਸੁੱਖਾਂ ਦਾ ਖਜ਼ਾਨਾ ਉਹਨਾਂ ਦਾਸਾਂ ਨੂੰ ਹਰੀ ਹੈ, ਪਰਮੇਸ਼ਰ ਹੈ। ਉਹਦੇ ਸੁੱਖਾਂ ਦੇ ਖਜ਼ਾਨੇ ਨੂੰ ਪਾ ਲਿਆ। ਕਈ ਸੁੱਖਾ ਪੀਣ ਵਾਲੇ ਸੁੱਖੇ ਨੂੰ ਸੁੱਖ ਨਿਧਾਨ ਦੱਸਦੇ ਹੈ। ਉਹ ਸੁੱਖਾਂ ਦਾ ਖਜ਼ਾਨਾ ਨਹੀਂ, ਜਦੋਂ ਦਿਮਾਗ 'ਚ ਪੁੜਪੜੀਆਂ ਦੁਖਣ ਲੱਗ ਜਾਣ, ਪੀੜਾਂ ਪੈਣ ਲੱਗ ਜਾਣ, ਉੱਲਾਂ ਪੈਣ ਲੱਗ ਜਾਣ, ਉਦੋਂ ਦੁੱਖ ਨਿਧਾਰ ਹੋ ਜਾਂਦੇ ਉਹ ਅਮਲ ਜਿਹੜੇ ਹੈ। ਇਸ ਕਰਕੇ ਸੁੱਖਾਂ ਦਾ ਖਜ਼ਾਨਾ ਤਾਂ ਮਹਾਰਾਜ ਆਪ ਹੀ ਹੈ। ਉਸ ਦੇ ਤਾਈਂ ਹਰੀ ਦੇ ਤਾਈਂ ਮਹਾਰਾਜ ਕਹਿੰਦੇ ਪਾਉਣਾ ਕੀਤਾ ਹੈ।
ਹਰ ਸੁਖ ਨਿਧਾਨ ਨਾਨਕ ਦਾਸ ਪਾਇਆ।
ਦਾਸਾਂ ਨੇ ਹਰੀ ਜੋ ਸੁੱਖਾਂ ਦਾ ਖਜ਼ਾਨਾ ਹੈ, ਸਤਿਗੁਰੂ ਜੀ ਕਹਿੰਦੇ ਪਾਉਣਾ ਕੀਤਾ ਹੈ।
ਧਨਾਸਰੀ ਮਹੱਲਾ ਪੰਜਵਾ। ਗੁਰ ਕੇ ਚਰਨ ਜੀ ਕਾ ਨਿਸਤਾਰਾ।
ਹੇ ਭਾਈ, ਸਤਿਗੁਰੂ ਸੱਚੇ ਪਾਤਸ਼ਾਹ ਦੇ ਚਰਨਾਂ ਕਮਲਾਂ ਦਾ ਜਿਹੜਾ ਧਿਆਨ ਕਰਨਾ ਹੈ, ਇਹ ਇੱਕ ਜਹਾਜ਼ ਦੀ ਨਿਆਈ ਹੈ। ਜੀਵ ਦਾ ਨਿਸਪਰਪੰਚ ਤੋਂ ਤਰਾਉਣ ਵਾਲਾ ਜਹਾਜ਼ ਹੈ ਇੱਕ, ਨੇ ਵਿਸ਼ੇਸ਼ ਕਰਕੇ ਸਭ ਭਲੀ ਪ੍ਰਕਾਰ ਤਾਰਨ ਵਾਲਾ ਹੈ।
ਸਮੁੰਦ ਸਾਗਰ ਜਿਨ ਖਿਨ ਮਹਿ ਤਾਰਾ।
ਜਿਸ ਮਹਾਰਾਜ ਦੇ ਚਰਨਾਂ ਕਮਲਾਂ ਦੇ ਧਿਆਨ ਨੇ ਇਹ ਖਿੰਨ ਦੇ ਵਿੱਚ ਸੰਸਾਰ ਸਮੁੰਦਰ ਤੋਂ ਤਾਰ ਦਿੱਤਾ ਹੈ ਜੀਆਂ ਦੇ ਤਾਈਂ।
ਰਹਾਉ ਕੋਈ ਹੋਆ ਕਰਮ ਰਤ।
ਕੋਈ ਤਾਂ ਭਾਈ ਕਰਮਾਂ 'ਚ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਨਖਿੱਧ ਕਰਮਾਂ ਵਿੱਚ ਪ੍ਰੀਤੀ ਕਰਨ ਵਾਲਾ ਹੋ ਗਿਆ ਹੈ।
ਕੋਈ ਤੀਰਥ ਨਾਇਆ।
ਕੋਈ ਤੀਰਥ ਯਾਤਰੂ ਬਣ ਕੇ ਤੀਰਥਾਂ ਤੇ ਅਠਾਹਠ ਤੀਰਥਾਂ ਤੇ ਇਸ਼ਨਾਨ ਕਰਦਾ ਹੈ।
ਦਾਸੀ ਹਰ ਕਾ ਨਾਮ ਧਿਆਇਆ।
ਜੋ ਸੱਚੇ ਪਾਤਸ਼ਾਹ ਦੇ ਸੇਵਕ ਹੈ, ਉਹਨਾਂ ਤਾਂ ਪਰਮੇਸ਼ਰ ਦੇ ਨਾਮ ਨੂੰ ਧਿਆਏ, ਇਹੋ ਤੀਰਥ ਹੈ, ਇਹੋ ਕਰਮ ਕਾਂਡ ਉਹਨਾਂ ਨੇ ਸਮਝਿਆ ਹੈ।
ਬੰਧਨ ਕਾਟਣ ਹਾਰ ਸੁਆਮੀ।
ਇਹ ਜੰਮਣ ਮਰਨ ਦੇ ਬੰਧਨਾਂ ਨੂੰ ਕੱਟਣ ਵਾਲਾ ਸੁਆਮੀ ਅਕਾਲ ਪੁਰਖ ਮਾਲਕ ਆਪ ਹੈ।
ਜਨ ਨਾਨਕ ਸਿਮਰੈ ਅੰਤਰ ਜਾਮੀ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਸ ਅੰਤਰਜਾਮੀ ਅਕਾਲ ਪੁਰਖ ਦਾ ਅਸੀਂ ਜਨ Simran ਕਰਦੇ ਹਾਂ, ਤੁਸੀਂ ਵੀ Simran ਕਰੋ ਭਾਈ। ਉਹ ਅੰਤਰ ਦਾ ਪ੍ਰੇਰਕ ਹੈ, ਘਟ ਘਟ ਦੇ ਅੰਦਰਲੀ ਜਾਣਨ ਵਾਲਾ ਜਾਣ ਕੇ Simran ਕਰੋ, ਫਿਰ ਕਦੇ ਮਨ ਬੁਰਾ ਸੰਕਲਪ ਨਹੀਂ ਕਰੇਗਾ।
ਧਨਾਸਰੀ ਮਹੱਲਾ ਪੰਜਵਾ। ਕਿਤੈ ਪ੍ਰਕਾਰ ਨਾ ਟੂਟੋ ਪ੍ਰੀਤ।
ਵਾਹਿਗੁਰੂ ਅੱਗੇ ਬੇਨਤੀ ਕਰੋ, ਹੇ ਮਹਾਰਾਜ, ਸਾਡੀ ਕਿਸੇ ਪ੍ਰਕਾਰ ਕਿਸੇ ਤਰੀਕੇ ਕਰਕੇ ਵੀ ਆਪ ਨਾਲੋਂ ਪ੍ਰੀਤੀ ਨਾ ਟੁੱਟੇ, ਹਰ ਵਕਤ ਪ੍ਰੀਤੀ ਬਣੀ ਰਹੇ।
ਦਾਸ ਤੇਰੇ ਕੀ ਨਿਰਮਲ ਰੀਤ।
ਹੇ ਸੱਚੇ ਪਾਤਸ਼ਾਹ, ਤੇਰੇ ਸੇਵਕ ਦੀ ਉਜਲ ਮਰਜ਼ਾਦਾ ਹੋਵੇ, ਜਿਹੜੀ ਮਲ ਬਖੇ ਪਵਰਨ ਆਦਿ ਵਾਲੀ ਮੈਲ ਹੈ, ਇਹਨਾਂ ਤੋਂ ਰਹਿਤ ਉਜਲ ਮਰਜ਼ਾਦਾ ਹੋਵੇ, ਰੀਤੀ ਹੋਵੇ।
ਰਹਾਉ ਜੀ ਪ੍ਰਾਨ ਮਨ ਤਨ ਮਨ ਧਨ ਤੇ ਪਿਆਰਾ।
ਹੇ ਮਹਾਰਾਜ, ਸਾਨੂੰ ਜ਼ਿੰਦਗੀ ਨਾਲੋਂ ਵੀ ਤੂੰ ਪਿਆਰਾ ਹੈ, ਸਾਨੂੰ ਪ੍ਰਾਣਾਂ ਨਾਲੋਂ ਵੀ ਪਿਆਰਾ ਹੈ, ਮਨ ਨਾਲੋਂ ਵੀ ਪਿਆਰਾ ਹੈ, ਧਨ ਤੋਂ ਵੀ ਪਿਆਰਾ ਹੈ। ਸਾਨੂੰ ਜੀ ਪ੍ਰਾਣ ਮਨ ਧਨ ਤੇ ਪਿਆਰਾ।
ਹਉ ਮੈਂ ਬੰਧ ਹਰ ਦੇਵਨ ਹਾਰਾ।
ਹੇ ਮਹਾਰਾਜ, ਸਾਡੇ ਹਉਮੈ ਦੇ ਬੰਧਨ ਜਿਹੜੇ ਹੈ ਉਹਨਾਂ ਨੂੰ ਹਰ ਦੇਣ ਵਾਲਾ ਤੂੰ, ਮੇਟ ਦੇਣ ਵਾਲਾ ਹੈ। ਹਉਮੈ ਦੇ ਬੰਧਨਾਂ ਨੂੰ ਕੱਟ ਦੇਣ ਵਾਲਾ, ਹਰ ਦੇਣਾ, ਮੇਟ ਦੇਣਾ। ਇਹ ਇੱਥੇ ਹਰ ਨਾ ਹਰੀ ਦੇਣ ਵਾਲਾ, ਹਉਮੈ ਦੇ ਬੰਧਨਾਂ ਨੂੰ ਨਾ ਕਰਨਾ, ਹਰ ਦੇਣ ਵਾਲਾ, ਮੇਟ ਦੇਣ ਵਾਲਾ ਹੈ ਤੂੰ।
ਚਰਨ ਕਮਲ ਸਿਉ ਲਾਗੋ ਨੇਹੁ।
ਹੇ ਸੱਚੇ ਪਾਤਸ਼ਾਹ, ਉਹਦੇ ਸ਼ਮਲਾ ਵੀ ਟੰਗ ਕੇ ਗੁਰਮੁਖਾ ਬੈਠਾ ਕਰ ਦਰਬਾਰ ਚ ਆ ਕਰ, ਪੂੰਝਾ ਕਿੱਡਾ ਵੱਡਾ ਕੱਢਿਆ ਪਿਆ।
ਚਰਨ ਕਮਲ ਸਿਉ ਲਾਗੋ।
ਅੱਗੇ ਸਿੰਘ ਸਾਹਿਬ ਦੇ ਵਿੱਚ ਪ੍ਰਚਾਰ ਵੇਲੇ ਕੋਈ ਤੁਰਲਾ ਜਿਹਾ ਰੱਖ ਕੇ ਨਹੀਂ ਸੀ ਦੀਵਾਨ ਚ ਆਉਂਦਾ, ਪਹਿਲਾਂ ਟੰਗ ਕੇ ਆਉਂਦੇ ਸੀ ਦਰਬਾਰ ਜਦੋਂ ਵੜਦੇ ਸੀ।
ਚਰਨ ਕਮਲ ਸਿਉ
ਅੱਜ ਕੱਲ੍ਹ ਨਵੀਂ ਸ਼ੌਕੀਨੀ ਇਹ ਚੱਲੀ ਹੈ ਮੁੰਡਿਆਂ ਦੀ। ਚਲੋ ਜੀ।
ਚਰਨ ਕਮਲ ਸਿਉ ਲਾਗੋ ਨੇਹੁ।
ਸੱਚੇ ਪਾਤਸ਼ਾਹ ਦੇ ਜੋ ਚਰਨ ਪੂਜਨੀਕ ਕਬਲਵਤ ਪ੍ਰਕਾਸ਼ਮੈ ਹੈ, ਉਹਨਾਂ ਦੇ ਨਾਲ ਨਿਉ ਪ੍ਰੇਮ ਲੱਗਾ ਹੈ।
ਨਾਨਕ ਕੀ ਬੇਨੰਤੀ ਏਹ।
ਹੇ ਸੱਚੇ ਪਾਤਸ਼ਾਹ, ਸਾਡੀ ਇਹ ਬੇਨਤੀ ਹੈ ਕਿ ਆਪਦੇ ਚਰਨਾਂ ਕਮਲਾਂ 'ਚ ਪ੍ਰੇਮ ਲੱਗਾ ਹੀ ਰਹੇ ਹਰ ਵਕਤ।
ਇਕ ਓੰਕਾਰ ਸਤਿਗੁਰ ਪ੍ਰਸਾਦਿ। ਧਨਾਸਰੀ ਮਹੱਲਾ ਨਾਵਾ। ਕਾਹੇ ਰੇ ਬਨ ਖੋਜਨ ਜਾਈ।
ਸਾਧ ਸੰਗਤ ਜੀ, ਸਤਿਗੁਰੂ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਹਿੰਦ ਦੇ ਰਾਖੇ, ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ, ਕੀਨੋ ਬੜੋ ਕਲੂ ਮੈਂ ਸਾਕਾ। ਸਤਿਗੁਰੂ ਜੀ ਕਾਂਸੀਪੁਰੀ ਵੀ ਜਦੋਂ ਗਏ ਹੈ ਬਨਾਰਸ ਵਿੱਚ, ਉੱਥੇ ਸੰਗਤਾਂ ਨੂੰ ਦਰਸ਼ਨ ਕੀਤੇ ਹੈ। ਗੁਰੂ ਮਹਾਰਾਜ ਸਾਹਿਬ ਦੇ ਪਾਸ ਪ੍ਰੇਮੀਆਂ ਨੇ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਸਤਿਗੁਰਾਂ ਦਾ ਵੱਡੀ ਸਿੱਖ ਸੰਗਤ ਗੁਰਦੁਆਰਾ ਸਾਹਿਬ ਬਣਿਆ ਗੁਰੂ ਤੇਗ ਬਹਾਦਰ ਸਾਹਿਬ ਦਾ, ਕਿਨਾਰੇ ਤੇ ਗੰਗਾ ਦੇ, ਜਿੱਥੇ ਖੂਹੀ ਵੀ ਹੈ ਮਾਤਾ ਸਾਹਿਬ ਜੀ ਦਾ, ਮਾਤਾ ਨਾਨਕੀ ਜੀ ਦਾ ਗੰਗਾ ਨੇ ਵਿੱਚੋਂ ਸੋਮਾ ਨਦੀ ਚੋਂ ਨਿਕਲ ਕੇ ਇਸ਼ਨਾਨ ਕਰਾਇਆ ਸੀ ਮਾਤਾ ਜੀ ਦਾ। ਉਹ ਸਥਾਨ ਹੈ ਜਿੱਥੋਂ ਸੰਗਤਾਂ ਚਰਨਾਮਤ ਲੈਂਦੀਆਂ ਹਨ। ਗੁਰੂ ਮਹਾਰਾਜ ਸਾਹਿਬ ਦੇ ਉੱਥੇ ਗਰੀਬ ਨਵਾਜ ਦੀ ਸ੍ਰੀ ਸਾਹਿਬ ਤੇ ਦਸਵੇਂ ਪਾਤਸ਼ਾਹ ਦੇ ਬਾਲਕ ਅਵਸਥਾ ਦਾ ਜੋੜਾ ਸਾਹਿਬ, ਇਹ ਚੀਜ਼ਾਂ ਮਹਾਰਾਜ ਦੀਆਂ, ਚੋਲਾ ਮਹਾਰਾਜ ਨੌਵੇਂ ਪਾਤਸ਼ਾਹ ਦਾ, ਇਹ ਉੱਥੇ ਯਾਦਗਾਰ ਹਨ ਸਤਿਗੁਰਾਂ ਦੀਆਂ ਸੰਗਤਾਂ ਰੱਖੀਆਂ ਹੋਈਆਂ।
ਕਾਹੇ ਰੇ ਬਨ ਖੋਜਨ ਜਾਈ।
ਗਰੀਬ ਨਵਾਜ ਸਤਿਗੁਰੂ ਜੀ ਫਰਮਾਉਂਦੇ ਹਨ, ਸਿੱਖਾਂ ਨੂੰ ਪੁੱਛਿਆ ਕਿ ਮਹਾਰਾਜ ਅਸੀਂ ਬਣ ਵਿੱਚ ਪਰਮੇਸ਼ਰ ਦੀ ਖੋਜ ਕਰਨ ਜਾਈਏ, ਤਾਂ ਸੁਣ ਕੇ ਗੁਰੂ ਸਾਹਿਬ ਜੀ ਦੱਸਦੇ ਹਨ, ਧਨਾਸਰੀ ਮਹੱਲਾ ਨੌਵਾਂ ਨੌਵੇਂ ਪਾਤਸ਼ਾਹ ਜੀ, ਇੱਕੋ ਦੁਆਇਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ।
ਕਾਹੇ ਰੇ ਬਨ ਖੋਜਨ ਜਾਈ।
ਅਰੇ ਹੇ ਭਾਈ, ਕਾਹੇ ਕਿਸ ਵਾਸਤੇ ਬਣਾ ਦੇ ਵਿੱਚ ਬਿੰਦਰਾ ਬਣ, ਮਧੂ ਬਣ ਆਦਿਕਾਂ ਵਿੱਚ ਬਣਾ ਵਿੱਚ ਖੋਜਣ ਵਾਸਤੇ ਜਾਣਾ, ਭਾਲਣ ਵਾਸਤੇ ਜਾਣਾ ਹੈ, ਅਤੇ ਬਨ ਪਾਣੀਆਂ ਦੇ ਕਿਨਾਰੇ ਕਿਸ ਵਾਸਤੇ ਖੋਜਣ ਜਾਣਾ ਹੈ? ਬਨ ਬਾਣੇ ਬਣਾ ਬਣਾ ਕੇ, ਕੋਈ ਭੇਖ ਬਣਾ ਬਣਾ ਕੇ ਉਸ ਪਰਮੇਸ਼ਰ ਨੂੰ ਬਣਾ, ਇਸ ਪ੍ਰਕਾਰ ਬਾਣ ਪ੍ਰਸਤੀ ਬਣ ਕਰਕੇ ਕਿਸ ਵਾਸਤੇ ਵਾਹਿਗੁਰੂ ਨੂੰ ਬਾਹਰ ਭਾਲਣ ਵਾਸਤੇ ਜਾਣਾ ਹੈ? ਬਣ ਸੰਸਾਰ ਰੂਪੀ ਉਜਾੜ ਵਿੱਚ ਕਿਸ ਵਾਸਤੇ ਖੋਜਣ ਵਾਸਤੇ ਜਾਣਾ ਹੈ? ਬਣ ਵੇਦ ਸ਼ਾਸਤਰ ਦਾ ਕਰਮ ਕਾਂਡ ਰੂਪੀ ਜੋ ਜੰਗਲ ਹੈ, ਉਹਦੇ ਕਿਸ ਵਾਸਤੇ ਖੋਜਣ ਜਾਣਾ ਹੈ?
ਸਰਬ ਨਿਵਾਸੀ ਸਦਾ ਅਲੇਪਾ।
ਹੇ ਭਾਈ, ਸਰਬ ਨਿਵਾਸੀ ਉਹ ਪਰਮੇਸ਼ਰ ਸਾਰਿਆਂ 'ਚ ਨਿਵਾਸ ਕਰਨ ਵਾਲਾ ਹੈ।
ਮਹਾਰਾਜ ਜਿਹੜਾ ਸਾਰਿਆਂ 'ਚ ਨਿਵਾਸ ਕਰਦਾ ਹੈ ਤੇ ਫਿਰ ਪਾਪੀਆਂ 'ਚ ਪਾਪੀ ਹੋ ਗਿਆ ਹੋਊ, ਪੁੰਨੀਆਂ 'ਚ ਪੁੰਨੀ ਹੋ ਗਿਆ ਹੋਊ। ਮਹਾਰਾਜ ਕਹਿੰਦੇ ਨਾ ਭਾਈ, ਸਰਬ ਨਿਵਾਸੀ, ਸਾਰੀਆਂ ਦੀਆਂ ਵਾਸ਼ਨਾ ਤੋਂ ਰਹਿਤ ਹੋ। ਪਾਪੀਆਂ ਦੀ ਵਾਸ਼ਨਾ 'ਚ ਪਾਪੀ ਨਹੀਂ ਬਣਦਾ, ਪੁੰਨੀਆਂ ਦੀ ਵਾਸ਼ਨਾ 'ਚ ਪੁੰਨੀ ਨਹੀਂ ਬਣਦਾ। ਸਾਰੀਆਂ ਵਾਸ਼ਨਾ ਤੋਂ ਰਹਿਤ ਹੈ ਤੇ ਸਾਰਿਆਂ 'ਚ ਨਿਵਾਸ ਕਰਦਾ ਹੈ।
ਸਦਾ ਅਲੇਪਾ।
ਸਦਾ ਭਾਈ ਪਾਪ ਪੁੰਨ ਕਾ ਉਸ ਲੇਪ ਨਾ ਲਾਗੈ, ਘਟ ਘਟ ਅੰਤਰ ਸਦ ਹੀ ਜਾਗੈ। ਸਦਾ ਪਾਪ ਪੁੰਨ ਤੋਂ ਨਿਰਲੇਪ ਐਸਾ ਵਾਹਿਗੁਰੂ ਹੈ।
ਤੂੰ ਹੀ ਸੰਗ ਸਮਾਈ।
ਹੇ ਗੁਰਮੁਖ ਪਿਆਰਿਆ, ਜਿਹਦੀ ਖੋਜ ਕਰਨ ਵਾਸਤੇ ਤੂੰ ਬਣ 'ਚ ਜਾਣਾ ਚਾਹੁੰਦਾ ਹੈ, ਉਹ ਤੇਰੇ ਨਾਲ ਹੈ, ਹਰ ਵਕਤ ਸੰਗੀ ਹੈ ਅਤੇ ਤੇਰੇ ਨਾਲ ਹੀ ਸਮਾਇਆ ਮਿਲਿਆ ਹੋਇਆ ਹੈ।
ਰਹਾਉ। ਪੁਹਪ ਮਧ ਜਿਉ ਬਾਸ ਬਸਤ ਹੈ।
ਸੱਚੇ ਪਾਤਸ਼ਾਹ ਮੈਨੂੰ ਉਹਦਾ ਸਰੂਪ ਦੱਸੋ, ਕਿਵੇਂ ਉਹਦੀ ਖੋਜ ਕਰਾਂ? ਤਾਂ ਗੁਰੂ ਸਾਹਿਬ ਫਰਮਾਉਂਦੇ ਹਨ,
ਪੁਹਪ ਮਧ ਜਿਉ ਬਾਸ ਬਸਤ ਹੈ।
ਜਿਸ ਪ੍ਰਕਾਰ ਭਾਈ ਪੁਹਪ ਫੁੱਲ ਦੇ ਵਿੱਚ ਵਾਸ਼ਨਾ ਵਸਦੀ ਹੈ, ਫੁੱਲ ਦੀਆਂ ਪੱਤੀਆਂ ਵਿੱਚ ਖੁਸ਼ਬੂ ਰਹਿੰਦੀ ਹੈ, ਉਹ ਅੱਖਾਂ ਨਾਲ ਨਹੀਂ ਵੇਖੀ ਜਾਂਦੀ। ਜਿਹਦੀਆਂ ਨਾਸਾਂ ਗੁਣਗੁਣੀਆਂ ਨਾ ਹੋਣ, ਨਾਸਾਂ 'ਚ ਮਹਿਕ ਲੈਣ ਦੀ ਸ਼ਕਤੀ ਹੋਵੇ, ਉਹ ਨਾਸਾਂ ਜਦੋਂ ਫੁੱਲ ਦੇ ਨੇੜ ਹੁੰਦੀਆਂ ਤੇ ਮਹਿਕ ਉਹਨਾਂ ਦੀ ਆ ਜਾਂਦੀ ਹੈ। ਅਤੇ ਜਿਹੜੇ ਗੁਣਗੁਣੇ ਆ ਉਹਨਾਂ ਨੂੰ ਖੁਸ਼ਬੂ ਨਹੀਂ ਆਉਂਦੀ। ਮਿੱਟੀ ਦਾ ਤੇਲ ਵੀ ਲਾ ਦਈਏ ਤਾਂ ਵੀ ਬਦਬੂ ਨਹੀਂ ਉਹਨਾਂ ਨੂੰ ਆਉਂਦੀ। ਇਹੋ ਜਿਹੇ ਨਾਕਾਂ ਜੇ ਨਾਸਾਂ ਮਾਰੀਆਂ ਉਹਨੇ ਤਾਂ ਇਹ ਹਾਲਤ।
ਮੁਕਰ ਮਾਹਿ ਜੈਸੇ ਛਾਈ।
ਅਤੇ ਦੂਜਾ ਦ੍ਰਿਸ਼ਟਾਂਤ ਇਸੇ ਪ੍ਰਕਾਰ ਕਹਿੰਦੇ ਹਨ, ਪੁਹਪ ਮੱਧ ਜਿਉ ਵਾਸ ਵਸਤ ਹੈ, ਫੁੱਲ ਦੀਆਂ ਪੱਤੀਆਂ ਵੀ ਜਿਵੇਂ ਵਾਸ਼ਨਾ ਖੁਸ਼ਬੂ ਵਸਦੀ ਹੈ, ਇਸੇ ਪ੍ਰਕਾਰ ਭਾਈ ਪੁਹਪ ਜੋ ਸਾਡੇ ਅੰਤःਕਰਨ ਹਨ, ਹਿਰਦੇ ਹਨ, ਜਿਸ ਵਿੱਚ ਵਰਾਗ ਵੇਖ ਖੜ ਸਮਤੀ ਮੋਖ ਇੱਛਾ ਇਹ ਸੁੰਦਰ ਪੰਖੜੀਆਂ ਹਨ, ਉਹਦੇ 'ਚ ਵਾਸਨਾ ਦੀ ਨਿਆਈ ਸੱਚੇ ਪਾਤਸ਼ਾਹ ਜੀ ਮਹਿਕ ਦੀ ਨਿਆਈ ਜੋਤੀ ਸਰੂਪ ਪਰਮੇਸ਼ਰ ਗਰੀਬ ਨਵਾਜ਼ ਸੱਚੇ ਪਾਤਸ਼ਾਹ ਪੁਹਪ ਮੱਧ ਜਿਉਂ ਫੁੱਲ ਵਿੱਚ ਜਿਵੇਂ ਵਾਸ਼ਨਾ ਵਸਦੀ ਹੈ, ਉਹ ਨਾਸਾਂ ਨਾਲ ਭੌਰੇ ਸਮਝਦੇ ਹੈ। ਇਸੇ ਪ੍ਰਕਾਰ ਪ੍ਰੀਤ ਰੂਪੀ ਜੀ ਦੀ ਨਾਸ ਹੈ, ਉਹ ਮਹਾਰਾਜ ਦੀ ਭਗਤੀ ਰੂਪ ਮਹਿਕ ਨੂੰ, ਪ੍ਰੀਤ ਰੂਪੀ ਖੁਸ਼ਬੂ ਨੂੰ ਗ੍ਰਹਿਣ ਕਰਦੇ ਹਨ।
ਮੁਕਰ ਮਾਹਿ ਜੈਸੇ ਛਾਈ।
ਤਾਂ ਫਿਰ ਮਹਾਰਾਜ ਦਿਸਣ ਵਾਲੀ ਵਸਤੂ ਨਾ ਨਾ ਹੋਈ, ਕਹਿੰਦੇ ਹਾਂ ਦਿਸਣ ਵਾਲਾ ਵੀ ਹੈ। ਜਿਸ ਤਰ੍ਹਾਂ ਫੁੱਲ ਦੇ ਵਿੱਚ ਮਹਿਕ ਵਸਦੀ ਹੈ, ਐ ਸਾਰਿਆਂ ਅੰਤःਕਰਨਾਂ ਦੇ ਅੰਦਰ ਸਾਧ ਸੰਗਤ ਜੀ ਉਹ ਪ੍ਰੇਤਾ ਰੂਪ ਹੋ ਕੇ ਖੁਸ਼ਬੂ ਹੋ ਕੇ ਵਸ ਰਿਹਾ ਹੈ।
ਮੁਕਰ ਮਾਹਿ ਜੈਸੇ ਛਾਈ।
ਫੇਰ ਹੋਰ ਦ੍ਰਿਸ਼ਟਾਂਤ ਦਿੰਦੇ, ਕਹਿੰਦੇ ਮਹਾਰਾਜ ਦਸ ਦਸ ਦਿਸਦਾ ਕਿਵੇਂ ਹੈ? ਕਹਿੰਦੇ ਮੁਕਰ ਮਾਹਿ ਜੈਸੇ ਛਾਈ, ਜਿਵੇਂ ਸੀਸੇ ਤਿੰਨ ਪ੍ਰਕਾਰ ਦੇ ਹੁੰਦੇ ਹੈ। ਇੱਕ ਸੀਸੇ ਦਾ ਮੂੰਹ ਵੇਖਣ ਵਾਲੇ ਹੁੰਦੇ ਹੈ, ਇੱਕ ਸੀਸੇ ਫੋਟੋ ਖਿੱਚਣ ਵਾਲੇ ਹੁੰਦੇ ਹੈ, ਇੱਕ ਸ਼ੀਸ਼ੇ ਜਿਹੜੇ ਹੁੰਦੇ ਨੇ ਉਹਨਾਂ 'ਚ ਮੂੰਹ ਨਹੀਂ ਦਿਸਦਾ, ਮੋਟੇ ਜਿਹੇ ਸ਼ੀਸ਼ੇ ਹੁੰਦੇ ਹੈ। ਇਸ ਪ੍ਰਕਾਰ ਜਿਹੜਾ ਸੀਸਾ ਮੂੰਹ ਦੇਖਣ ਵਾਲਾ ਹੁੰਦਾ ਹੈ, ਉਹਦੇ 'ਚ ਪ੍ਰਤੀਬਿੰਬ ਤਾਂ ਪੈਂਦਾ ਹੈ ਪਰ ਤਸਵੀਰ ਨਹੀਂ ਉਕਰੀ ਜਾਂਦੀ। ਇਸੇ ਪ੍ਰਕਾਰ ਪਰਮੇਸ਼ਰ ਜਿਹੜਾ ਹੈ ਉਹ ਅੰਤःਕਰਨ ਰੂਪੀ ਸ਼ੀਸ਼ਿਆਂ ਦੇ ਅੰਦਰ ਹੈ ਤਾਂ ਸਹੀ, ਜਿਵੇਂ ਪ੍ਰਤੀਬਿੰਬ ਪੈਂਦਾ ਹੈ ਐਂ ਸਾਧ ਸੰਗਤ ਜੀ ਉਹਦਾ ਅਕਸ਼ ਪੈਂਦਾ ਹੈ। ਉਹਦੀ ਹਰਕਤ ਨਾਲ ਅੱਖਾਂ ਵੇਖਦੀਆਂ, ਕੰਨ ਸੁਣਦੇ ਹੈ, ਰਸਨਾ ਰਸ ਲੈਂਦੀ ਹੈ, ਮਨ ਸੰਕਲਪ ਉਠਾਉਂਦਾ ਹੈ, ਬੁੱਧੀ ਪਦਾਰਥਾਂ ਨੂੰ ਨਿਸ਼ਚੈ ਕਰਦੀ ਹੈ, ਪ੍ਰਾਣ ਹਰਕਤ ਕਰਦੇ ਹੈ ਸਰੀਰ ਦੇ ਅੰਦਰ। ਇਹ ਉਹ ਚੇਤਨ ਸੱਤਾ ਦਿੰਦਾ ਇਹਨਾਂ ਸਾਰੇ ਜੜ ਚੀਜ਼ਾਂ ਨੂੰ। ਚੇਤਨ ਸੱਤਾ ਰੂਪ ਇਹ ਪ੍ਰਤੀਬਿੰਬ ਪੈਂਦਾ ਉਹਦਾ। ਇਸ ਪ੍ਰਤੀਬਿੰਬ ਦਾ ਮੁਕਰ ਮਾਹਿ ਜੈ ਛਾਈ, ਜਿਵੇਂ ਸੀਸੇ ਦੇ ਵਿੱਚ ਪ੍ਰਤੀਬਿੰਬ ਪੈਂਦਾ ਹੁੰਦਾ ਹੈ, ਐਂ ਉਹਦਾ ਚੇਤਨਾ ਪ੍ਰਤੀਬਿੰਬ ਪੈਂਦਾ, ਜਿਹਦੇ ਕਰਕੇ ਜੜ ਸਾਰੀਆਂ ਦੇਹਾਂ ਇੰਦਰੇ ਸਾਰੇ ਕਿਰਿਆ ਕਰਨ ਲੱਗ ਜਾਂਦੇ ਆਪੋ ਆਪਣੇ ਸੁਭਾਵਾਂ ਅਨੁਸਾਰ। ਉਹ ਅੰਤਰਜਾਮੀ ਇਸ ਪ੍ਰਕਾਰ ਦਾ ਪ੍ਰਤੀਬਿੰਬ ਪੈ ਰਿਹਾ ਸਾਰਿਆਂ ਦੇ ਅੰਦਰ। ਇੱਕ ਵਿਚਾਰ ਹੋਰ ਹੈ, ਮੋਟੇ ਸ਼ੀਸ਼ਿਆਂ ਦੀ ਨਹੀਂ, ਜਿਹੜੇ ਪੰਬ ਪੁਰਖ ਹੈ ਉਹਨਾਂ ਅੰਦਰ ਕੋਈ ਸਮਝ ਨਹੀਂ ਪੈਂਦੀ ਹੈ। ਵਖਈ ਪੁਰਖ ਜਿਹੜੇ ਹਨਗੇ ਉਹ ਮੂੜ ਰਹਿੰਦੇ ਆ, ਸਮਝਦੇ ਆ, ਸੁਣਦੇ ਆ, ਵਿਚਾਰਦੇ ਆ, ਕਥਾ ਵੀ ਕਰ ਲੈਂਦੇ ਆ, ਪਰ ਮਨ ਤੇ ਤਾ ਨਹੀਂ ਆਉਂਦਾ। ਉਹ ਮੂੜ ਬਿਰਤੀ ਹੈ ਵਖਈ ਪੁਰਖਾਂ ਦੀ। ਅਤੇ ਜਿਹੜੇ ਜਗਿਆਸੂ ਹੈ ਉਹਨਾਂ ਨੂੰ ਸਮਝ ਪੈ ਜਾਂਦੀ ਹੈ ਪਰ ਟਿਕਾ ਨਹੀਂ ਹੁੰਦਾ, ਮਨ ਚੰਚਲ ਰਹਿੰਦਾ ਹੈ। ਅਤੇ ਗਿਆਨਵਾਨ ਜਿਹੜੇ ਹਨ ਉਹ ਜਿਵੇਂ ਤਸਵੀਰ ਖਿੱਚ ਲਈਏ, ਸ਼ੀਸ਼ੇ ਦੇ ਵਿੱਚ ਫੋਟੋ ਖਿੱਚ ਲਈਦੀ ਹੈ, ਐ ਆਪਣੇ ਸਰੂਪ ਦੀ ਖਿੱਚ ਪਾ ਲੈਂਦੇ ਆ। ਜੈ ਜੈ ਦੇਖਾਂ ਤਾਂ ਜੋਤ ਸਮਾਰੀ ਤੁਮਾਰੀ ਤੇਰਾ ਰੂਪ ਕਨੇਹਾ। ਇਸ ਪ੍ਰਕਾਰ ਦਾ ਉਹਨਾਂ ਦੇ ਅੰਦਰ ਤਾਂ ਸਾਧ ਸੰਗਤ ਜੀ ਫੋਟੋ ਖਿੱਚਣ ਵਾਂਗੂ ਪ੍ਰਗਟ ਹੋ ਜਾਂਦਾ ਹੈ। ਬਾਕੀਆਂ ਦੇ ਜਗਿਆਸੂਆਂ ਦੇ ਅੰਦਰ ਪ੍ਰਤੀਬਿੰਬ ਰੂਪ ਹੋ ਕੇ ਚੇਤਨ ਸੱਤਾ ਰੂਪ ਹੋ ਕੇ ਭਾਸ਼ਦਾ ਹੈ, ਬ੍ਰਹਮ ਗਿਆਨੀ ਆਨੰਦ ਰੂਪ ਹੋ ਕੇ ਭਾਸ਼ਦਾ ਹੈ। ਅਤੇ ਜਿਹੜੇ ਸੰਸਾਰੀ ਲੋਕ ਹੈ ਉਹਨਾਂ ਦੇ ਅੰਦਰ ਸਾਧ ਸੰਗਤ ਜੀ ਹੈ ਤਾਂ ਰੂਪ ਹੋ ਕਰਕੇ ਭਾਸ਼ ਰਿਹਾ ਹੈ। ਕਿਉਂ ਸ਼ੀਸ਼ੇ ਵਿੱਚ ਜਿਵੇਂ ਪ੍ਰਤੀਬਿੰਬ ਪੈਂਦਾ ਹੁੰਦਾ ਹੈ, ਪ੍ਰਤੀ ਇਸ ਪ੍ਰਕਾਰ ਮਹਾਰਾਜ ਸਾਹਿਬ ਜੋ ਪਰਤਕ ਚੇਤਨ ਰੂਪ ਹੋ ਕੇ ਵਰਤ ਰਿਹਾ ਸਾਰਿਆਂ ਦੇ ਅੰਤःਕਰਨ ਦੇ ਅੰਦਰ।
ਤੈਸੇ ਹੀ ਹਰ ਬਸੇ ਨਿਰੰਤਰ।
ਇਸ ਪ੍ਰਕਾਰ ਭਾਈ ਹਰੀ ਨਿਰੰਤਰ ਅੰਤਰੇ ਤੋਂ ਰਹਿਤ ਇੱਕ ਰਸ ਸਾਰਿਆਂ ਦੇ ਅੰਦਰ ਵਸ ਰਿਹਾ ਪ੍ਰੇਮੀਓ।
ਘਟ ਹੀ ਖੋਜੋ ਖੋਜੋ ਭਾਈ।
ਉਸ ਨੂੰ ਘਟ ਹਿਰਦੇ ਵਿੱਚ ਹੀ ਉਹਦੀ ਖੋਜ ਕਰੋ ਭਰਾਵੋ, ਅੰਤਰਮੁਖ ਬਿਰਤੀ ਕਰੋ, ਫਿਰ ਜਦੋਂ ਤੁਹਾਡੇ ਅੰਦਰ ਭਾਈ ਭਾਵਨਾ ਹੋਗੀ ਅੰਦਰੋਂ ਹੀ ਪ੍ਰਾਪਤ ਹੋ ਜਾਏਗਾ ਪ੍ਰਕਾਸ਼ ਰੂਪ।
ਬਾਹਰ ਭੀਤਰ ਏਕੋ ਜਾਨੋ,
ਜਦੋਂ ਅੰਦਰ ਪ੍ਰਗਟ ਹੋ ਗਿਆ ਉਸ ਵੇਲੇ ਬਾਹਰ ਵੀ ਸੰਸਾਰ 'ਚ ਵੀ ਭੀਤਰ ਹਿਰਦੇ ਦੇ ਅੰਦਰ ਵੀ ਇੱਕੋ ਹੀ, ਜਿਵੇਂ ਦੇਹਲੀ 'ਚ ਦੀਵਾ ਰੱਖ ਦਈਏ, ਨਾਲੇ ਬਾਹਰ ਚਾਨਣ ਕਰਦਾ ਨਾਲੇ ਅੰਦਰ। ਇਉਂ ਜੋਤੀ ਸਰੂਪ ਜੋ ਬ੍ਰਹਮ ਹੈ ਉਹ ਸਾਰਿਆਂ ਪਿੰਡਾਂ ਦੇ ਅੰਦਰ ਵੀ ਪ੍ਰਕਾਸ਼ ਰਿਹਾ, ਸਰੀਰਾਂ ਅੰਦਰ ਵੀ, ਬਾਹਰ ਸੰਸਾਰ ਦਾ ਵੀ ਪ੍ਰਕਾਸ਼ਕ ਹੈ, ਇੱਕੋ ਹੀ ਅਦਵੈਤ ਰੂਪ ਹੈ, ਜਾਣ ਲਓ।
ਇਹੋ ਗੁਰ ਗਿਆਨ ਬਤਾਈ।
ਇਹ ਸਤਿਗੁਰੂ ਜੀ ਨੇ ਗਿਆਨ ਦੱਸਿਆ ਹੈ ਆਪਾਂ ਨੂੰ, ਅਪਰੋਖ ਗਿਆਨ ਹੈ ਇਹ।
ਅੰਦਰ ਬਾਹਰ ਇੱਕੋ ਪਰਮੇਸ਼ਰ ਨੂੰ ਵੇਖਣਾ। ਇਹ ਸਤਿਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਾਨੂੰ ਗਿਆਨ ਦੱਸਿਆ, ਤੁਸੀਂ ਵੀ ਇਹ ਗੁਰਾਂ ਦੇ ਗਿਆਨ ਨੂੰ ਧਾਰਨ ਕਰੋ।
ਜਨ ਨਾਨਕ ਬਿਨ ਆਪਾ ਚੀਨੈ,
ਸ੍ਰੀ ਗੁਰੂ ਨੌਵੇਂ ਪਾਤਸ਼ਾਹ ਜੀ ਫਰਮਾਉਂਦੇ ਨੇ, ਗੁਰੂ ਤੇਗ ਬਹਾਦਰ ਸਾਹਿਬ ਨੌਵੇਂ ਗੁਰੂ ਨਾਨਕ, ਜਿੰਨਾ ਚਿਰ ਆਪਣੇ ਆਤਮਾ ਨੂੰ ਨਹੀਂ ਨਾ ਜਾਣਦੇ ਇਸ ਪ੍ਰਕਾਰ ਜਾਣੇ ਤੋਂ ਬਗੈਰ,
ਮਿਟੈ ਨਾ ਭਰਮ ਕੀ ਕਾਈ।
ਜਿਹੜੀ ਭਰਮ ਦੀ ਕਾਈ ਛੋਈ ਪਈ ਹੈ ਨਾ, ਜਿਵੇਂ ਪਾਣੀ ਦੇ ਉੱਤੇ ਜਾਲਾ ਪਿਆ ਹੁੰਦਾ ਹੈ, ਪਰਦਾ ਪਿਆ ਹੁੰਦਾ ਹੈ, ਇਸ ਪ੍ਰਕਾਰ ਆਤਮ ਸਰੂਪ ਜਲ ਦੇ ਵਿੱਚ ਜਿਹੜਾ ਪ੍ਰਤੀਬਿੰਬ ਇਹ ਅੰਦਰ ਛੋਈ ਪਈ ਹੈ ਅਵਿਦਿਆ ਦੀ, ਇਹ ਨਹੀਂ ਮਿਟਦੀ ਓਨਾ ਚਿਰ ਇਹ ਪ੍ਰਤੀਬਿੰਬ ਦਾ ਪਰਦਾ ਬਣਿਆ ਹੀ ਰਹਿੰਦਾ ਹੈ। ਹੰਗਤਾ ਮਮਤਾ ਦਾ ਇਹ ਛੋਈ ਪਈ ਹੋਈ ਹੈ। ਕਾਈ ਕਿਸੇ ਦੀ ਵੀ ਭਰਮ ਦੀ, ਜਿਵੇਂ ਅੱਖ ਦੇ ਵਿੱਚ ਫੋਲਾ ਪੈ ਜਾਂਦਾ, ਪਰਦਾ ਪੈ ਜਾਂਦਾ, ਇਉਂ ਇਹ ਭਰਮ ਦਾ ਪਰਦਾ ਪਿਆ ਹੈ, ਕਿਸੇ ਪ੍ਰਕਾਰ ਮਿਟਦਾ ਨਹੀਂ ਕਿਸੇ ਦਾ ਵੀ। ਜਿੰਨਾ ਚਿਰ ਆਪਣਾ ਆਤਮਾ ਸਰੂਪ ਨੂੰ ਅੰਦਰ ਬਾਹਰ ਇੱਕੋ ਜੋਤੀ ਸਰੂਪ ਨਹੀਂ ਜਾਣ ਲੈਂਦੇ ਗੁਰਾਂ ਗੁਰਾਂ ਦੀ ਕਿਰਪਾ ਤੋਂ ਬਿਨਾਂ।
ਧਨਾਸਰੀ ਮਹੱਲਾ ਨਾਵਾ। ਸਾਧੂ ਇਹੋ ਜਗ ਭਰਮ ਭੁਲਾਨਾ,
ਸਾਧੂਆਂ ਨੇ ਮਹਾਰਾਜ ਅੱਗੇ ਪ੍ਰਸ਼ਨ ਕੀਤੇ, ਮਹਾਰਾਜ ਜਗਤ ਭਰਮ 'ਚ ਕਿਉਂ ਭੁੱਲ ਗਿਆ? ਸਤਿਗੁਰੂ ਜੀ ਕਾਰਨ ਦੱਸਦੇ, ਹੇ ਸੰਤ ਜਨੋ, ਇਹ ਜਗਤ ਇਸ ਪ੍ਰਕਾਰ ਜੀਵ ਭਰਮ ਵਿੱਚ ਭੁੱਲਣ 'ਚ ਆ ਗਿਆ ਹੈ।
ਰਾਮ ਨਾਮ ਕਾ Simran ਛੋਡਿਆ,
ਰਾਮ ਜੋ ਰਮਿਆ ਹੋਇਆ ਪਰਮੇਸ਼ਰ ਹੈ, ਉਹਦਾ ਨਾਮ ਜਪਣਾ ਸੀ, ਮਨ ਕਰਕੇ Simran ਕਰਨਾ ਸੀ, ਜਿਵੇਂ ਕੂੰਜਾਂ ਬੱਚੇ ਨੂੰ ਚੇਤੇ ਕਰਦੀਆਂ, ਐ ਮਹਾਰਾਜ ਨੂੰ ਹਰ ਵਕਤ ਯਾਦ ਰੱਖਣਾ ਸੀ, ਉਹ ਛੱਡ ਦਿੱਤਾ ਇਹਨਾਂ ਨੇ।
ਮਾਇਆ ਹਾਥ ਬਿਕਾਨਾ।
ਇਹ ਮਾਇਆ ਦੇ ਹੱਥ ਵਿੱਚ ਵਿਕ ਗਿਆ, ਜਿਹੜਾ ਕਿਸੇ ਦੇ ਹੱਥ ਚੜ੍ਹ ਜਾਵੇ ਅਧੀਨ ਹੋ ਜੇ, ਇਹਨੂੰ ਕਹਿੰਦੇ ਹੱਥ ਚੜ੍ਹਿਆ ਹੋਇਆ ਹੈ। ਇਹ ਮਾਇਆ ਦੇ ਅਧੀਨ ਹੋਣੇ ਕਰਕੇ ਮਾਇਆ ਦੇ ਹੱਥ ਵਿਕਿਆ ਹੋਇਆ ਹੈ।
ਰਹਾਉ। ਮਾਤ ਪਿਤਾ ਭਾਈ ਸੁਤ ਬਨਤਾ,
ਇਸ ਨੇ ਇਹ ਮੇਰੀ ਮਾਂ ਹੈ, ਇਹ ਮੇਰਾ ਪਿਓ ਹੈ, ਮੇਰੇ ਭਾਈ ਹੈ, ਮੇਰੇ ਪੁੱਤਰ ਹੈ, ਮੇਰੀ ਇਸਤਰੀ ਹੈ, ਪੁੱਤਰ ਦੀ ਇਸਤਰੀ ਨੂੰਹ ਹੈ,
ਤਾ ਕੈ ਰਸ ਲਪਟਾਨਾ।
ਉਹਨਾਂ ਦੇ ਰਸ ਪ੍ਰੇਮ ਵਿੱਚ ਹੀ ਹਰ ਵਕਤ ਫਸਿਆ ਹੀ ਰਹਿੰਦਾ ਹੈ।
ਜੋਵਨ ਧਨ ਪ੍ਰਭਤਾ ਕੈ ਮਦ ਮੈਂ,
ਇਹ ਆਪਣੇ ਆਪ ਨੂੰ ਜਵਾਨੀ ਵਾਲਾ ਸਮਝਦਾ ਹੈ, ਮੇਰੇ ਕੋਲੇ ਧਨ ਪਦਾਰਥ ਹੈ, ਮੇਰੀ ਪ੍ਰਭਤਾ ਹੈ, ਮੇਰੀ ਚੌਧਰਤਾ ਹੈ, ਮੇਰੀ ਵਡਿਆਈ ਹੈ, ਮੈਂ ਸਰਪੰਚ ਹੋਇਆ ਪ੍ਰਭਤਾ ਦੇ ਮਦ ਹੰਕਾਰ ਵਿੱਚ।
ਅਹਨਿਸ ਰਹੈ ਦੀਵਾਨਾ।
ਰਾਤ ਨੇ ਕਮਲਾ ਹੀ ਹੋਇਆ ਤੁਰਿਆ ਫਿਰਦਾ ਰਹਿੰਦਾ ਹੈ, ਔਗਣ ਪੈ ਗਏ ਇਹਦੇ ਅੰਦਰ।
ਦੀਨ ਦਇਆਲ ਸਦਾ ਦੁਖ ਭੰਜਨ,
ਜੋ ਗਰੀਬਾਂ ਤੇ ਦਇਆ ਕਰਨ ਵਾਲਾ ਸਦਾ ਸਦਾ ਪਰਮੇਸ਼ਰ ਜੰਮਣ ਮਰਨ ਦੇ ਦੁੱਖਾਂ ਨੂੰ ਭੰਨਣ ਵਾਲਾ ਹੈ,
ਤਾਸਿਓ ਮਨ ਨਾ ਲਗਾਨਾ।
ਉਸ ਨਾਲ ਆਪਣੇ ਮਨ ਨੂੰ ਲਾਇਆ ਹੀ ਨਹੀਂ, ਐਸਾ ਕਮਲਾ ਹੈ।
ਜਨ ਨਾਨਕ ਕੋਟਨ ਮੈਂ ਕਿਨੂ,
ਸਤਿਗੁਰੂ ਸਾਹਿਬ ਜੀ ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਨੇ, ਗੁਰੂ ਨਾਨਕ ਜੀ ਕਰੋੜਾਂ ਦੇ ਵਿੱਚੋਂ ਕਿਸੇ ਕਿਸੇ ਨੇ
ਗੁਰਮੁਖ ਹੋਏ ਪਛਾਨਾ।
ਜਿਹੜਾ ਗੁਰਮੁਖ ਹੋਵੇ, ਗੁਰਾਂ ਦੁਆਰਾ ਉਹਨਾਂ ਨੂੰ ਪਛਾਣਨਾ ਕੀਤਾ ਹੈ, ਉਹਨਾਂ ਨੂੰ ਪਛਾਣ ਹੋਈ ਹੈ ਵਾਹਿਗੁਰੂ ਦੀ।
ਧਨਾਸਰੀ ਮਹੱਲਾ ਨਾਵਾ।
ਤੇ ਜੋਗੀ ਕੋ ਜੁਗਤ ਨਾ ਜਾਣੋ।
ਹੇ ਮਹਾਰਾਜ, ਕਈ ਜੋਗੀ ਘਰ-ਬਾਰ ਛੱਡ ਜਾਂਦੇ ਐ, ਤਾਂ ਹਜ਼ੂਰ ਫਰਮਾਉਂਦੇ ਉਸ ਜੋਗੀ ਨੂੰ ਭਾਈ ਜਿਹੜਾ ਪ੍ਰਾਣਾਯਾਮ ਕਰਨ ਜਾਣਦਾ ਪਰ ਬਿਰਤੀ ਆਤਮਾ ਦੇ ਨਾਲ ਹੈ, ਜਿਹਨ ਜੋੜੀ ਨਹੀਂ ਹੈ, ਉਸ ਜੋਗੀ ਕਹਾਉਣ ਵਾਲੇ ਭੇਖਧਾਰੀ ਨੂੰ ਜਾਣੋ ਆਤਮਾ ਪਰਮਾਤਮਾ ਦੀ ਏਕਤਾ ਰੂਪੀ ਜੁਗਤੀ ਨਹੀਂ ਪ੍ਰਾਪਤ ਹੋਈ, ਜਾਣ ਲਓ।
ਲੋਭ ਮੋਹ ਮਾਇਆ ਮਮਤਾ ਫੁਨ,
ਜਿਹਦੇ ਅੰਦਰ ਲੋਭ ਹੈ ਪਦਾਰਥਾਂ ਦੇ ਜੋੜਨ ਦਾ, ਮੋਹ ਹੈ ਸਰੀਰਾਂ ਦਾ, ਮਾਇਆ ਦੀ ਮੇਰ ਹੈ ਪੁਨ੍ਹਾਂ ਲੱਗੀ ਹੋਈ, ਜਿਸ ਦੇ ਘੜ ਹਿਰਦੇ 'ਚ ਚੀਜ਼ਾਂ ਦੇ ਔਗਣਾਂ ਦਾ ਸੁਭਾਅ ਪਛਾਣਦੇ ਹੋ, ਉਹਨੂੰ ਪਰਮੇਸ਼ਰ ਜੁੜਨ ਦੀ ਜੋਗ ਦੀ ਜੁਗਤ ਨਹੀਂ ਹੈ, ਜਾਣ ਲਓ।
ਜੇ ਘਟ ਮਾਹੇ ਪਛਾਨੋ। ਰਹਾਉ। ਪਰ ਨਿੰਦਾ ਉਸਤਤ ਨਹਿ ਜਾ ਕੈ,
ਫੇਰ ਮਹਾਰਾਜ ਜੀ ਜੋਗੀ ਕੌਣ ਹੋ ਸਕਦਾ ਹੈ? ਮਹਾਰਾਜ ਕਹਿੰਦੇ ਜਿਹੜਾ ਪਰਾਈ ਨਿੰਦਿਆ ਨਾ ਕਰੇ, ਜਿਹੜਾ ਆਪ ਦੀ ਉਸਤਤ ਨਾ ਕਰੇ, ਹਾਵ ਵਕਤ ਆਪ ਦੀ ਵਡਿਆਈ ਕਰਦੇ ਰਹਿਣੀ। ਇੱਕ ਬਾਬੇ ਬਕਾਲੇ ਬੂਟਾ ਸੋ ਦੇਖਿਆ, ਉਹ ਉੱਚੇ ਥਾਂ ਥੜੇ ਤੇ ਬੈਠ ਕੇ ਆਪ ਦੀ ਸਿਫਤੀ ਕਰੇ ਕਿ ਮੇਰਾ ਹੀ ਸਭ ਪ੍ਰਬੰਧ ਹੈ। ਇਹ ਉਸਤਤੀ ਆਪ ਦੀ ਕਰਨ ਦੀ ਆਦਤ ਕਈਆਂ ਨੂੰ ਹੈ, ਉਹ ਆਪ ਦੀ ਉਸਤਤ ਕਰਨ ਦੀ ਜਿਹਦੇ ਅੰਦਰ ਇੱਛਾ ਨਹੀਂ ਹੈ, ਜਾਂ ਬਗਾਨੀ ਐਵੇਂ ਝੋਲੀ ਚੱਕਦੇ ਰਹਿੰਦੇ ਹਨ, ਐਵੇਂ ਕਿਸੇ ਦੀ ਖੁਸ਼ਾਮਤ ਨਹੀਂ ਜਿਨ੍ਹਾਂ ਦੇ ਅੰਦਰ ਹੈ।
ਕਾਂਚਨ ਲੋਹ ਸਮਾਨੋ।
ਸੋਨਾ ਤੇ ਲੋਹਾ ਇੱਕੋ ਜਿਹਾ ਹੈ, ਸੋਨਾ ਲਾਲਚ ਦੇ ਦੇਣ ਵਾਲਾ, ਲੋਹਾ ਜਿਹੜਾ ਥੋੜੇ ਮੁੱਲ ਦਾ, ਇੱਕੋ ਜਿਹੇ ਦੋਹਾਂ 'ਚ ਸਮਝਦੇ ਹੈ। ਕੰਚਨ ਵਰਗੇ ਜਿਹੜੇ ਦੇਵਤੇ ਸਰੀਰ ਹੈ ਤੇ ਲੋਹੇ ਦੀ ਨਿਆਈ ਜਿਹੜੇ ਸਾਧ ਸੰਗਤ ਜੀ ਤਾਮਸੀ ਜੀਵ ਹੈ, ਸਾਰੇ 'ਚ ਇੱਕ ਪਰਮੇਸ਼ਰ ਦੀ ਜੋਤ ਨੂੰ ਸਮਾਨ ਹੀ ਸਮਝਦਾ ਹੈ।
ਹਰਖ ਸੋਗ ਤੇ ਰਹਿ ਅਤੀਤਾ,
ਪਦਾਰਥਾਂ ਦੇ ਆਇਆਂ ਤੋਂ ਜਿਹੜਾ ਖੁਸ਼ੀ ਹੋਣੀ ਹੈ ਇਸ ਤੋਂ, ਤੇ ਪਦਾਰਥਾਂ ਦੇ ਵਿਛੜਨੇ ਕਰਕੇ ਜਿਹੜੀ ਗਮੀ ਹੋਣੀ, ਸੋਗ ਹੋਣੀ ਹੈ, ਹੋਣਾ ਹੈ, ਇਹ ਤੋਂ ਜਿਹੜੇ ਅਤੀਤ ਰਹਿੰਦੇ, ਅਸੰਗ ਰਹਿੰਦੇ ਹੈ, ਵਿਰਕਤ ਰਹਿੰਦੇ ਹਨ, ਉਹਨੂੰ ਮਹਾਰਾਜ ਕਹਿੰਦੇ ਜੁੜਿਆ ਹੋਇਆ ਵਾਹਿਗੁਰੂ ਜੀ ਜੋਗੀ ਕਹੋ।
ਜੋਗੀ ਤਾਹਿ ਬਖਾਨੋ।
ਐਵੇਂ ਕੰਨ ਪਾੜਨੇ ਕਰਕੇ ਡੰਡ ਕਮੰਡਲ ਮੋਢੇ ਭਾਰ ਜੋਗ ਨਹੀਂ, ਕਰਮਾਂ ਦੀ ਮਾਰ ਨਹੀਂ ਜੋਗੀ ਮੰਨਿਆ ਜਾਂਦਾ।
ਚੰਚਲ ਮਨ ਦਹ ਦਿਸ ਕਉ ਧਾਵਤ,
ਇਹ ਜਿਹੜਾ ਗਿਆਨੀ ਕੌਣ ਹੈ, ਮੁਕਤ ਪੁਰਖ ਕੌਣ ਹੈ? ਮਹਾਰਾਜ ਕਹਿੰਦੇ ਜਿਹੜਾ ਚੰਚਲ ਮਨ ਹੈ, ਦਸੋ ਦਸ਼ਾ ਦੇ ਪਦਾਰਥਾਂ ਵਿੱਚ ਦੌੜਦਾ ਰਹਿੰਦਾ, ਦਸ ਇੰਦਰੀਆਂ ਦੇ ਵਿਸ਼ਿਆਂ ਦਾ ਸਾੜਿਆ ਹੋਇਆ, ਦਸੇ ਇੰਦਰੀਆਂ ਦੇ ਵਿਸ਼ਿਆਂ ਦੀ ਤਰਫ ਜਿਹੜਾ ਧਾਵਤ ਦੌੜਦਾ ਹੈ,
ਅਚਲ ਜਾਹਿ ਠਹਿਰਾਨੋ।
ਜਿਸ ਨੇ ਅਚਲ ਸਰੂਪ ਬ੍ਰਹਮ ਵਿੱਚ ਟਿਕਾਉਣਾ ਕੀਤਾ, ਇਹਦੀ ਚੰਚਲਤਾ ਗੁਆ ਕੇ ਪਾਰਾ ਜਿਵੇਂ ਸੋਧਿਆ ਜਾਂਦਾ, ਐ ਮਨ ਨੂੰ ਸੋਧ ਕੇ ਜਿਨ੍ਹਾਂ ਨੂੰ ਵਾਹਿਗੁਰੂ 'ਚ ਚੱਲ ਕਰਕੇ ਟਿਕਾ ਲਿਆ ਹੈ।
ਕਹੋ ਨਾਨਕ ਇਹ ਬਿਧ ਕੋ ਜੋ ਨਰ,
ਸਤਿਗੁਰੂ ਨਾਨਕ ਦੇਵ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਨੇ ਇਸ ਤਰੀਕੇ ਦਾ ਜੋ ਪੁਰਸ਼ ਹੈ ਉਸ ਪੁਰਖ ਨੂੰ ਭਾਈ ਤੁਸੀਂ ਮੁਕਤ ਮੰਨਿਆ ਕਰੋ।
ਮੁਕਤ ਤਾਹਿ ਤੁਮ ਮਾਨੋ।
ਐਵੇਂ ਸਭ ਕੋਈ ਕਹੀ ਜਾਏ ਕਿ ਕਰਤੱਬਾ ਭਾਵ ਅਹੰ ਬ੍ਰਹਮਾਸਮੀ ਕਰਤੱਬਾ ਭਾਵ, ਇੰਨੇ ਨਾਲ ਮੁਕਤ ਨਹੀਂ ਸਮਝਣੇ ਚਾਹੀਦੇ। ਜਿਹਨਾਂ ਅੰਦਰ ਇਹ ਗੁਣ ਆ ਜਾਣ ਉਹਨੂੰ ਪੁਰਖ ਨੂੰ ਮੁਕਤ ਹੋਇਆ ਜਾਣੋ।
ਧਨਾਸਰੀ ਮਹੱਲਾ ਨਾਵਾ। ਅਬ ਮੈਂ ਕੌਣ ਉਪਾਉ ਕਰੋ।
ਅਧਿਕਾਰੀ ਵੱਲੋਂ ਬੇਨਤੀ ਗੁਰੂ ਸਾਹਿਬ ਜੀ ਅੱਗੇ, ਆਪਾਂ ਵੀ ਇਉਂ ਬੇਨਤੀ ਕਰੀਏ ਸਤਿਗੁਰਾਂ ਅੱਗੇ, ਹੇ ਸਤਿਗੁਰੂ ਸੱਚੇ ਪਾਤਸ਼ਾਹ, ਆਪ ਇਸ ਮਨੁੱਖਾ ਜਨਮ ਦੇ ਕਾਲ ਵਿੱਚ ਮੈਂ ਕਿਹੜਾ ਸਤਿਗੁਰੂ ਉਪਾਅ ਕਰ ਸਕਾਂ, ਵਾਹਿਗੁਰੂ ਦੇ ਮਿਲਣ ਦਾ ਮੈਂ ਕਿਹੜਾ ਯਤਨ ਕਰਾਂ ਜੀ।
ਜਿਹ ਬਿਧ ਮਨ ਕੋ ਸੰਸਾ ਚੂਕੈ,
ਹੇ ਸਤਿਗੁਰੂ, ਜਿਸ ਪ੍ਰਕਾਰ ਜਿਹੜਾ ਮਨ ਦਾ ਸੰਸਾ ਪਿਆ ਹੋਇਆ ਹੈ, ਪ੍ਰਮਾਣ ਪ੍ਰਮੇਯ ਗਤ ਵਿਪਰਜੇ ਆਦਿਕ ਅਸੰਗ ਭਾਵਨਾ ਵਿਪਰੀਤ ਭਾਵਨਾ ਚੱਕਿਆ ਜਾਵੇ।
ਭਉ ਨਿਧ ਪਾਰ ਪਰੋ।
ਇਹ ਭਉ ਜੰਮਣ ਮਰਨ ਦਾ ਭੈ ਜਿਸ ਵਿੱਚ ਸਮੁੰਦਰ ਹੈ, ਪਾਣੀ ਹੈ, ਇਹ ਭੈ ਦਾ ਜੋ ਸਮੁੰਦਰ ਹੈ ਸੰਸਾਰ, ਇਹ ਸੰਸਾਰ ਸਮੁੰਦਰ ਤੋਂ ਮੈਂ ਪਾਰ ਪੈ ਜਾ, ਮੁਕਤ ਰੂਪੀ ਕਿਨਾਰੇ ਤੇ ਜਾ ਪ੍ਰਵੇਸ਼ ਹੋਵਾਂ।
ਰਹਾਉ। ਜਨਮ ਪਾਏ ਕਛ ਭਲੋ ਨਾ ਕੀਨੋ,
ਹੇ ਗਰੀਬ ਨਵਾਜ, ਜਿਉਂ ਮੈਂ ਜਨਮ ਪਾਇਆ ਧਾਰਿਆ, ਕੋਈ ਵੀ ਭਲਾ ਕੰਮ ਪਰਉਪਕਾਰ ਵਾਲਾ ਨਹੀਂ ਮੈਂ ਕਰ ਸਕਿਆ।
ਤਾਤੇ ਅਧਿਕ ਡਰੋ।
ਇਸ ਕਰਕੇ ਮੈਂ ਬਹੁਤਾ ਡਰਦਾ ਕਿ ਕੋਈ ਨੇਕੀ ਵਾਲਾ ਕੰਮ ਮੈਂ ਕੀਤਾ ਹੀ ਨਹੀਂ ਹੈ, ਹਰ ਵਕਤ ਬੁਰਿਆਈ 'ਚ ਚਿੱਤ ਲੱਗਾ ਰਿਹਾ ਹੈ।
ਮਨ ਬਚ ਕਰਮ ਹਰ ਗੁਣ ਨਹੀਂ ਗਾਏ,
ਆਪ ਜੀ ਦੀ ਆਗਿਆ ਮਹਾਰਾਜ, ਮਨ ਕਰਕੇ, ਬਾਣੀ ਕਰਕੇ, ਕਰਮ ਸਰੀਰ ਕਰਕੇ, ਰੋਮ ਰੋਮ ਕਰਕੇ ਮਹਾਰਾਜ ਦੇ ਗੁਣ ਗਾਉਣੇ ਸੀ, ਉਹ ਗਾਏ ਨਹੀਂ ਗਏ ਮੇਥੋਂ।
ਯਹ ਜੀਅ ਸੋਚ ਧਰੋ।
ਇਹ ਮੈਂ ਆਪਦੇ ਜੀ ਚਿੱਤ ਵਿੱਚ ਬੜੀ ਸੋਚ ਚਿੰਤਾ ਧਾਰਨ ਕਰਦਾ ਹਾਂ, ਕਿਵੇਂ ਇਸ ਫਿਕਰ ਤੋਂ ਛੁੱਟਾਂ।
ਗੁਰਮਤਿ ਸੁਨ ਕਛ ਗਿਆਨ ਨਾ ਉਪਜਿਓ,
ਗੁਰਮਤਿ ਦਾ ਹੁਕਮ ਹੈ ਕਿ ਸਾਰਿਆਂ 'ਚ ਪਰਮੇਸ਼ਰ ਦੀ ਜੋਤ ਵੇਖੋ, ਆਪ ਨਾ ਕੁਝ ਬਣੋ, ਵਾਹਿਗੁਰੂ ਦਾ ਭਾਣਾ ਮੰਨੋ ਤੇ Simran ਕਰੋ, Kirtan ਕਰੋ। ਇਹ ਗੁਰਮਤਿ ਦੇ ਬਚਨ ਸੁਣ ਕੇ ਕੁਛ ਗਿਆਨ ਨਹੀਂ ਮੇਰੇ ਅੰਦਰ ਪੈਦਾ, ਧਾਰਨ ਨਹੀਂ ਸ਼ਕਤੀ ਮੇਰੇ ਅੰਦਰ ਹੋਈ।
ਪਸ ਜਿਉ ਉਦਰ ਭਰੋ।
ਅਸੀਂ ਤਾਂ ਮਹਾਰਾਜ ਭੇਖ ਗੁਰਸਿੱਖਾਂ ਦਾ ਬਣਾ ਲਿਆ, ਪਸ਼ੂ ਵਾਂਗੂ ਪੇਟ ਭਰ ਛੱਡਦੇ ਹਾਂ, ਪੇਟ ਭਰਿਓ ਪਸ਼ੂਆ ਜਿਉ ਸੋਇਓ, ਮਨੁੱਖ ਜਨਮੈ ਹਾਰਿਓ, ਇਹ ਹਾਲਤ ਹੈ ਸਾਡੀ।
ਕਹੋ ਨਾਨਕ ਪ੍ਰਭ ਬਿਰਦ ਪਛਾਨੋ,
ਇਹ ਵਾਹਿਗੁਰੂ ਅੱਗੇ ਗੁਰੂ ਸਾਹਿਬ ਜੀ ਬਖਸ਼ਾਉਣ ਵਾਸਤੇ ਬਚਨ ਕਰਦੇ ਹੈ। ਹੇ ਭਾਈ, ਮਹਾਰਾਜ ਅੱਗੇ ਬੇਨਤੀ ਕਰੋ। ਸ੍ਰੀ Guru_Nanak_Dev ਗੁਰੂ ਤੇਗ ਬਹਾਦਰ ਸਾਹਿਬ ਫਰਮਾਉਂਦੇ ਹੈ ਕਿ ਹੇ ਪ੍ਰਭੂ, ਆਪ ਦਾ ਬਿਰਦ ਬਾਣੇ ਦੀ ਲਾਜ ਹੈ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਇਹ ਬਿਰਦ ਸੁਆਮੀ ਸੰਦਾ, ਇਸ ਪਰਨ ਨੂੰ ਆਪ ਹੀ ਪਛਾਣ ਲਓ, ਆਪ ਦੀ ਸ਼ਰਨ ਆਏ ਹਾਂ ਤਾਂ ਮਹਾਰਾਜ ਮੈਂ ਪਾਪੀ ਵੀ ਤਰ ਸਕਾਂਗਾ।
ਤਬ ਹਉ ਪਤਿਤ ਤਰੋ।
ਤੁਸੀਂ ਜੇ ਆਪ ਦਾ ਬਿਰਦ ਇਹ ਪਤਿਤ ਪਾਵਨ ਗੁਸਾਈ ਆਪ ਦਾ ਨਾਮ ਹੈ ਪਾਪੀਆਂ ਨੂੰ ਪਵਿੱਤਰ ਕਰਨ ਵਾਲਾ, ਮੇਰੇ ਵਰਗਾ ਮਹਾਰਾਜ ਪਾਪੀ ਨਹੀਂ ਕੋਈ, ਤੇਰੇ ਵਰਗਾ ਸੱਚੇ ਪਾਤਸ਼ਾਹ ਦਿਆਲੂ ਨਹੀਂ ਕੋਈ। ਹਮਸ ਆਪ ਕਿਰਪਾ ਕਰਕੇ ਬਖਸ਼ ਲਓ ਤਾਂ ਅਸੀਂ ਪਾਪੀ ਮਹਾਰਾਜ ਗਿਰੇ ਹੋਏ ਤਰ ਸਕਦੇ ਹਾਂ। ਇਹ ਮਹਾਰਾਜ ਜੀ ਨੇ ਚਾਰ ਸ਼ਬਦ ਧਨਾਸਰੀ ਚ ਉਚਾਰਨ ਕੀਤੇ ਹਨ। ਮਹਾਰਾਜ ਸਾਹਿਬ ਚੌਥੇ ਪਾਤਸ਼ਾਹ ਦੇ ਚਾਰ ਸ਼ਬਦ ਹਨਗੇ ਅਤੇ ਨੌ ਪਹਿਲੇ ਪਾਤਸ਼ਾਹ ਦੇ ਸ਼ਬਦ ਹੈ ਤੇ ਨੌ ਹੀ ਸ੍ਰੀ ਗੁਰੂ ਅਮਰਦਾਸ ਸਾਹਿਬ ਦੇ ਸ਼ਬਦ ਹਨ ਤੇ ਇਸੇ ਪ੍ਰਕਾਰ ਤੇਰਾਂ ਗੁਰੂ ਰਾਮਦਾਸ ਜੀ ਦੇ ਸ਼ਬਦ ਆਏ ਹੈ। ਅਠਵੰਜਾ ਸ਼ਬਦ ਸਾਰੇ ਗੁਰੂ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਦੇ ਆਏ ਹੈ ਤੇ ਚਾਰ ਸ਼ਬਦ ਨੌਵੇਂ ਪਾਤਸ਼ਾਹ ਦੇ ਆਏ ਹੈ। ਚਾਰ ਤਾਂ ਇੱਥੇ ਪਹਿਲਾਂ ਸ਼ਬਦਾਂ ਦੇ ਭੋਗ ਦਾ ਸੀ ਨਾ, ਚਾਰ ਗਿਣਤੀ। ਅੱਗੋਂ ਹੁਣ ਪਹਿਲੇ ਪਾਤਸ਼ਾਹ ਦੇ ਨੌ ਸ਼ਬਦ ਤੇ ਨੌ ਤੀਜੇ ਪਾਤਸ਼ਾਹ ਦੇ, ਤੇਰਾਂ ਸ਼ਬਦ ਗੁਰੂ ਅਮਰ ਗੁਰੂ ਰਾਮਦਾਸ ਦੇ ਚੌਥੇ ਪਾਤਸ਼ਾਹ ਦੇ, ਅਠਵੰਜਾ ਸ਼ਬਦ ਸ੍ਰੀ ਗੁਰੂ ਅਰਜਨ ਦੇਵ ਜੀ ਦੇ, ਚਾਰ ਨੌਵੇਂ ਪਾਤਸ਼ਾਹ ਦੇ, ਸਾਰੇ ਤਰਾਨਵੇਂ ਸ਼ਬਦ ਇੱਥੋਂ ਤੱਕ ਉਚਾਰਨ ਕੀਤੇ ਹੈ। ਅੱਗੇ ਅਸ਼ਟਪਦੀਆਂ ਚੱਲਣਗੀਆਂ, ਇਹ ਅੰਗ ਵਾਧੂ ਨਾ ਸਮਝਿਓ, ਇਹ ਗਿਣਤੀ ਗੁਰੂ ਅਰਜਨ ਸਾਹਿਬ ਜੀ ਨੇ ਤੇ ਦਸਵੇਂ ਪਾਤਸ਼ਾਹ ਨਾਲ ਚੌਥੇ ਪਾਤਸ਼ਾਹ ਦੇ ਸ਼ਬਦ ਲਾ ਕੇ ਦੇਣਾ ਕੀਤੀ ਹੈ।
ਗੁਰਮਤਿ ਸੁਨ ਕਛ ਗੁਰ ਗਿਆਨ ਨ
ਗਿਆਨ ਨ ਉਪਜਿਓ ਪਸ ਜਿਉ ਉਦਰ ਪਰੋ, ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ।
ਪਸ ਜਿਉ ਉਦਰ ਭਰੋ। ਕਹੋ ਨਾਨਕ ਪ੍ਰਭ ਬਿਰਦ ਪਛਾਨੋ, ਤਬ ਹਉ ਪਤਿਤ ਤਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫੇਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।